ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਸੋ ਪੱਪੂ ਸ਼ਰਮਾ ਦੇ ਆਪਾਂ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੇ ਕੱਦ ਕਾਠ ਵਾਲੀ ਤੇ ਚੰਗੀ ਬੇਲ ਵਾਲੀ ਇੱਕ ਆਪਾਂ ਝੋਟੀ ਸੱਜਰ ਦਿਖਾ ਰਹੇ ਆ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਸਿਹਤ ਪੱਖੋਂ ਵੀ ਸੋਹਣੀ ਆ ਤੇ ਕੱਦ ਕਾਠ ਫੁੱਲ ਹੈ। ਇੱਕ ਸਿੰਗ ਮਿੱਤਰੋ ਜ਼ਰੂਰ ਟੁੱਟਿਆ ਵਾ। ਤੇ ਕਦੋਂ ਸੂਈ ਹੈ ਤੇ ਕਿੰਨਾ ਦੁੱਧ ਹੈ, ਇਹਦੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਇੱਕ ਵਾਰੀ ਆਪਾਂ ਇਸ ਨੂੰ ਤੋਰ ਕੇ ਵੀ ਦਿਖਾਉਣੇ ਆ ਤੇ ਪੂਰੀ ਗੱਲਬਾਤ ਕਰਕੇ ਤੁਹਾਡੇ ਨਾਲ ਜਾਣਕਾਰੀ ਆਪਾਂ ਸਾਂਝੀ ਕਰਾਂਗੇ। ਸੋ ਸਰੀਰ ਦੀ ਜਿਹੜੀ ਬਣਤਰ ਬਹੁਤ ਹੀ ਚੰਗੀ, ਹਰਿਆਣੇ ਵਾਲੀਆਂ ਝੋਟੀਆਂ ਦੇ ਮੁਕਾਬਲੇ 'ਚ ਇਹ ਝੋਟੀ ਆ ਤੇ ਫਿਕਸ ਹਵਾਨੇ ਦੀ ਹੈ। ਕਿਹੜੇ ਸਿਮਨ ਦੀ ਸੀ ਤੇ ਕਿੰਨਾ ਦੁੱਧ ਹੈ ਤੇ ਉਹਦੀ ਗੱਲਬਾਤ ਆਪਾਂ ਕਰਦੇ ਹਾਂ। ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਤੇ ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਸੋਹਣੀ ਹੈ, ਤਿਆਰ ਪੂਰੀ ਹੋਈ ਵੀ ਹੈ। ਮੋੜ ਲੈ ਜੀ। ਸੋ ਅਗਲੀ ਵੀਡੀਓ ਆਪਣੀ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚ ਹੈ। ਇਹ ਹੈਗਾ ਫਰੀਦਕੋਟ ਜ਼ਿਲ੍ਹਾ ਤੇ ਅਗਲੀ ਹੈਗੀ ਆ ਫਿਰੋਜ਼ਪੁਰ ਦੇ ਵਿੱਚ। ਉਸ ਤੋਂ ਬਾਅਦ ਆਪਣੀਆਂ ਵੀਡੀਓ ਆਉਣਗੀਆਂ ਮੋਗੇ ਜ਼ਿਲ੍ਹੇ ਦੇ ਵਿੱਚ। ਅੱਜ ਆਪਾਂ ਕਾਫੀ ਵੀਡੀਓ ਪਾਉਣ ਜਾ ਰਹੇ ਹਾਂ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਆਪਣੇ ਇਸ ਚੈਨਲ ਦੇ ਨਾਲ ਜੁੜੇ ਰਹੋ। ਜਿਹੋ ਜਿਹਾ ਪਸ਼ੂ ਤੁਹਾਨੂੰ ਲੋੜ ਆ ਤਾਂ ਤੁਸੀਂ ਆਪਣੀ ਵੀਡੀਓ ਦੇਖ ਕੇ ਖਰੀਦ ਸਕਦੇ ਹੋ। ਤਸੱਲੀ ਮਿੱਤਰੋ ਤੁਸੀਂ ਕਰਨੀ ਹੈ। ਸੋ ਨਾੜੂਆ ਹਜੇ ਕੱਚਾ ਬਿਲਕੁਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਬਹੁਤ।
ਆਪਣਾ ਨਾਮ ਹੈਗਾ ਪੱਪੂ?
ਪੱਪੂ ਸ਼ਰਮਾ ਜੀ।
ਸ਼ਰਮਾ। ਆਪਣਾ ਘਰ ਕਿੱਥੇ ਜੇ ਇਹ?
ਆਪਣਾ ਘਰ ਹੈ ਇਹਦੇ ਨੇੜੇ ਦੁਰਗਾ ਮੰਦਿਰ ਬਰਗਾੜੀ ਜੀ।
ਇਹ ਘਰੇਲੂ ਵੀਡੀਓ ਹੈ, ਕੋਈ ਕੰਮ ਵਪਾਰ ਵਪੂਰ ਦਾ ਤਾਂ ਨਹੀਂ?
ਨਹੀਂ ਨਹੀਂ ਬਾਈ ਜੀ, ਘਰੇਲੂ ਵੀਡੀਓ।
ਠੀਕ ਹੈ।
ਹਾਂਜੀ।
ਇਹ ਹੁਣ ਪਹਿਲਾਂ ਤਾਂ ਕਿਹੜੇ ਸਿਮਨ ਦੀ ਹੈ ਇਹ?
ਇਹ ਹੈਗੀ M51 ਦੀ।
M51 ਦੀ।
ਹਾਂਜੀ।
ਠੀਕ ਹੈ। ਕਦੋਂ ਕੁ ਸੂਈ ਆ?
ਇਹ 1 ਤਰੀਕ ਨੂੰ 10:30 ਵਜੇ ਸੂਈ ਹੈ ਜੀ।
1 ਤਰੀਕ ਨੂੰ, ਅੱਜ ਹੋ ਗਈ 4।
4, ਹਾਂਜੀ।
ਠੀਕ ਹੈ। ਹੁਣ ਮੰਨ ਲਾ ਵੀ ਦੁੱਧ ਕਿੰਨਾ ਕੁ ਹੋਊਗਾ?
ਦੁੱਧ ਹੁਣ ਇਹਦਾ ਹੈਗਾ 9.5 ਲੀਟਰ ਬੌਲਾ ਜੀ।
9.5 ਲੀਟਰ ਬੌਲਾ।
ਹਾਂਜੀ ਹਾਂਜੀ, ਤਿਆਰ ਹੈ ਜੀ।
ਤਿਆਰ ਹੈ। ਪਿਛਲੇ ਸੂਏ ਕਿੰਨਾ ਕੱਢਿਆ ਸੀ?
ਪਿਛਲੇ ਸੂਏ ਜੀ 12 ਤੋਂ ਪਲੱਸ ਹੀ ਦਿੱਤਾ ਜੀ, 12.25।
ਠੀਕ ਹੈ। ਐਤਕੀਂ ਕੱਢੂਗੀ 12?
ਨਾ ਨਾ ਜੀ, ਐਤਕੀਂ ਤਾਂ 14-15 ਤੇ ਜਾਊ ਜੀ।
ਓਕੇ।
ਹਾਂਜੀ।
ਤੇ ਠੰਡੀ ਸੀਲ ਕਿਵੇਂ ਹੈ?
ਠੰਡੀ ਸੀਲ ਠੀਕ ਹੈ ਬਾਈ ਜੀ। 8 ਮਹੀਨੇ ਤੇ 5 ਦਿਨ ਦੁੱਧ ਦਿੱਤਾ ਜਿਹੜੀ ਫਿਰ ਛੱਡੀ ਹੈ ਜੀ।
ਠੀਕ ਹੈ।
ਗੱਭਣ ਹੋ ਗਈ।
ਹੁਣ ਮੰਨ ਲਾ ਆਹ ਕਿਹੜੇ ਸਿਮਨ ਦਾ ਬੱਚਾ?
ਇਹ 102699 ਦਾ ਜੀ।
102699।
ਹਾਂਜੀ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ 1.15 ਜੀ।
1.15?
ਹਾਂਜੀ, ਜਮਾਂ ਜਾਇਜ਼ ਆ ਜੀ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਆਪਣਾ ਹੈਗਾ ਜੀ 78887 ਜੀ।
ਨੰਬਰ ਥੋੜਾ ਉਲਝਦੇ ਹੋ?
ਹਾਂਜੀ।
ਕੋਈ ਗੱਲ ਨਵਾਂ ਨੰਬਰ ਲਿਆ, ਕੋਈ ਗੱਲ ਨਹੀਂ।
ਨੰਬਰ ਨਵਾਂ ਜੀ। ਹਾਂਜੀ, 78887 ਜੀ।
78887।
94782 ਜੀ।
94782।
82, ਹਾਂਜੀ।
ਸੋ ਜੇਕਰ ਕਿਸੇ ਵੀਰ ਨੂੰ ਲੋੜ ਹੋਵੇ, ਫਿਰ ਆਪਾਂ ਕਹਿੰਦੇ ਵੀ ਥਣਾਂ ਦੀ ਬਣਤਰ, ਥਣਾਂ ਦਾ ਸਾਈਜ਼ ਮਿੱਤਰੋ ਬਹੁਤ ਸੋਹਣਾ ਹੈ ਤੇ ਫਿਕਸ ਹਵਾਨੇ ਦੀ ਹੈ। ਤੇ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਮਿਹਰਬਾਨੀ।